ਤੁਹਾਨੂੰ ਪਤਾ ਵੱਡੇ ਘੱਲੂਘਾਰੇ ਦਾ ਇੱਕ ਛੋਟਾ ਜਿਹਾ ਐਗਜ਼ਾਮਪਲ ਹੀ ਆ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ? ਕਹਿੰਦੇ ਲਾਹੌਰ ਦੇ ਸਾਰੇ ਸਿੱਖ ਮਾਰ ਦਿਓ। That's what they did. ਇਹ ਸਾਡੀ ਸਟੋਰੀ ਹੈਗੀ ਸੈਵਨਟੀਨ ਸਿਕਸਟੀਜ਼ ਦੀ। ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੋਰਡਨ ਕਰੋ। ਜਿਹੜਾ ਇਸ ਵੇਲੇ ਮਲੇਰਕੋਟਲੇ ਦਾ ਕੁੱਪ ਦਾ ਏਰੀਆ, ਮਲੇਰਕੋਟਲੇ ਸਟੇਟ ਨੂੰ ਅਹਿਮਦ ਸ਼ਾਹ ਅਬਦਾਲੀ, ਜਿਹਦਾ ਐਕਚੁਅਲ ਨਾਮ ਦੁਰਾਨੀ ਹੈ, ਉਹਨੂੰ ਇਨਵਾਈਟ ਕੀਤਾ ਗਿਆ, ਕੋਰਡਨ ਕੀਤਾ ਗਿਆ ਉਸ ਏਰੀਆ ਨੂੰ, ਜਿਵੇਂ ਪਿਛਲੇ ਸਾਲ ਪੰਜਾਬ ਤੇ ਹਰ ਮਹੀਨੇ ਦੇ ਵਿੱਚ ਸਰਚ ਐਂਡ ਕੋਰਡਨ ਆਪਰੇਸ਼ਨਸ ਹੋਏ ਨੇ। ਅਜੇ ਜੈਨੋਸਾਈਡਲ ਵੱਲ ਨਹੀਂ ਗਏ, ਪਰ ਕੋਰਡੋਨਿੰਗ ਹੋ ਰਹੀ ਸੀ। This is still continuing. ਇਸ ਕਰਕੇ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਉਹ ਤਿਆਰੀ ਹੁੰਦੀ ਆ। ਉਸ ਵੇਲੇ ਉਹਨਾਂ ਨੇ ਤਿਆਰੀ ਕੀਤੀ, ਮਲੇਰਕੋਟਲੇ ਦੇ ਸਟੇਟ ਨੇ ਇਨਵਾਈਟ ਕੀਤਾ। ਸਿੱਖਾਂ ਦੀਆਂ ਬਾਰਾਂ ਮਿਸਲਾਂ ਸੀਗੀਆਂ ਉਸ ਵੇਲੇ ਸਿੱਖਾਂ ਦੀਆਂ, ਇੱਕ ਮਿਸਲ ਨੇ ਉਹਨਾਂ ਦਾ ਸਾਥ ਵੀ ਦਿੱਤਾ। ਗਿਆਰਾਂ ਬਚੀਆਂ, ਬਟ ਗਿਆਰਾਂ ਨੇ ਇਹ ਨਹੀਂ ਕਿਹਾ ਕਿ ਸਾਰੇ ਇਕੱਠੇ ਹੋ ਜਾਓ, ਜਿਵੇਂ ਆਪਾਂ ਕਹਿੰਦੇ ਸਾਰੇ ਨਹੀਂ ਇਕੱਠੇ ਹੁੰਦੇ ਕਦੇ ਵੀ। ਉਹਨਾਂ ਵਿੱਚੋਂ ਦੋ ਨੇ ਫਿਰ ਕਿਹਾ ਕਿ ਹੁਣ ਆਪਾਂ ਦੋ ਤਾਂ ਇਕੱਠੇ ਹੋ ਜਾਈਏ। ਉਹ ਸੀਗੇ ਬਾਬਾ ਚੜਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ, ਤੇ ਸੀਗੇ ਜੱਸਾ ਸਿੰਘ ਆਹਲੂਵਾਲੀਆ, ਸੁਲਤਾਨੁਲ ਕੌਮ। ਉਹ ਦੋਨਾਂ ਨੇ ਇਕੱਠੇ ਹੋ ਕੇ ਤਿੰਨ ਸਾਲਾਂ ਵਿੱਚ ਲਾਹੌਰ ਫਤਿਹ ਕਰਾਈ ਭੰਗੀ ਸਰਦਾਰਾਂ ਨੇ, ਜਦ ਸਤਾਰਾਂ ਸੌ ਪੈਂਹਠ ਵਿੱਚ ਫਤਿਹ ਕੀਤੀ। ਇਹ ਗੱਲ ਮੈਂ ਕਿਉਂ ਕਰ ਰਿਹਾ? ਮੈਂ ਥੋੜਾ ਜਿਹਾ ਇਹਦੇ ਬਾਰੇ ਜਦ ਸੱਤ ਸਾਲ ਪਹਿਲਾਂ ਇੱਕ ਐਨਾਲਿਸਿਸ ਕਰਨਾ ਸ਼ੁਰੂ ਕੀਤਾ ਕਿ ਇਸ ਵੇਲੇ ਪੰਥ ਦੀਆਂ ਜੇ ਬਾਰਾਂ ਮਿਸਲਾਂ ਵਾਲਾ ਸਿਸਟਮ ਤਾਂ ਹੈ ਨਹੀਂ, ਵੀ ਆਰ ਆਲਵੇਜ਼ ਇਵੋਲਵਿੰਗ। ਹੁਣ ਮੈਂ ਦੇਖਿਆ ਸਾਡੇ ਕੋਲ ਦੋ ਸੌ ਦੇ ਕਰੀਬ ਇੱਕ ਫਾਲੋਅਰਸ਼ਿਪ ਸਿੱਖਾਂ ਦੀ ਬਣੀ ਹੋਈ ਹੈ, ਦੋ ਸੌ ਦੇ ਕਰੀਬ ਜਥੇਬੰਦੀਆਂ ਦੀ। ਉਹ ਇੱਕ ਰਿਲੀਜੀਅਸ ਹੋ ਸਕਦੀ ਹੈ ਜਾਂ ਪੋਲੀਟੀਕਲ ਹੋ ਸਕਦੀ ਹੈ ਜਾਂ ਸੋਸ਼ੀਓ ਇਕਨੋਮਿਕ ਵੀ ਹੈਗੀ ਹੈ, ਮਤਲਬ ਉਹਨਾਂ ਦੀ ਫਾਲੋਅਰਸ਼ਿਪ ਹੈਗੀ ਹੈ ਕਿਸੇ ਨਾ ਕਿਸੇ ਲੈਵਲ ਦੀ। ਉਹ ਦੋ ਸੌ ਦਾ ਤੁਸੀਂ ਦਸ ਪਰਸੈਂਟ ਪੰਜਾਬ ਦੇ ਇਲੈਕਸ਼ਨ ਦਾ ਜੇ ਤੁਸੀਂ ਦੋ ਅੰਕੜਿਆਂ ਨੂੰ ਦੇਖਣਾ, ਖਡੂਰ ਸਾਹਿਬ ਦੇ ਤੇ ਫਰੀਦਕੋਟ ਦੇ ਸਿੱਖਾਂ ਦਾ ਇੰਡੀਪੈਂਡੈਂਟ ਵੋਟ ਦਸ ਪਰਸੈਂਟ ਬਣਿਆ। ਉਹ ਵੀ ਦੇਖੋ ਕਿੰਨੀ ਵੱਡੀ ਗੱਲ ਹੈ। ਇਸ ਤਰ੍ਹਾਂ ਇਹਨੂੰ ਦੇਖਣਾ ਪੈਣਾ, ਅਦਰਵਾਈਜ਼ ਕੋਈ ਸਮਝ ਨਹੀਂ ਆਊ। ਦਸ ਪਰਸੈਂਟ ਜੇ ਦੋ ਸੌ ਦੇ ਵੀ ਲਾਉਂਦੇ ਹੋ, ਵੀਹ ਜਥੇਬੰਦੀਆਂ ਤਾਂ ਇਕੱਠੇ ਕਰਕੇ ਇਹ ਲਾ ਲੈਣ ਕਿ ਅਸੀਂ ਆਪਣੇ ਜਥੇਬੰਦੀ ਦੀ ਗੱਲ ਨਹੀਂ ਕਰਨੀ, ਅਸੀਂ ਇੰਡੀਆ, ਪੰਜਾਬ, ਐਮਐਲਏ, ਐਮਪੀ, ਐਸਜੀਪੀਸੀ, ਐਸਏਡੀ ਇਹਦੀ ਗੱਲ ਨਹੀਂ ਕਰਨੀ, ਅਸੀਂ ਤਾਂ ਸਿਰਫ ਪੰਥ ਦੀ ਕਰਨੀ ਆ ਤੇ ਉਹੀ ਕੰਮ ਕਰਾਂਗੇ। Only twenty, if you imagine. ਤੁਸੀਂ ਨਤੀਜੇ ਦੇਖਿਓ ਫਿਰ ਕਿਵੇਂ ਆਉਣਗੇ, ਕਿਉਂਕਿ ਪਹਿਲਾਂ ਵੀ ਆਏ ਆਈ ਸੀਗੇ। ਸਾਰੇ ਨਹੀਂ ਕਦੇ ਇਕੱਠੇ ਹੁੰਦੇ, ਕੁਝ ਕੁ ਫਿਰ ਸਪੋਰਟਰਸ ਆ ਜਾਂਦੇ ਨੇ, ਕੁਝ ਕੁ ਫਿਰ ਉਤਸ਼ਾਹ ਨਾਲ ਆ ਜਾਂਦੇ ਨੇ ਨਾਲ, ਹੈ ਨਾ? ਚਾਅ ਵੀ ਚੜ੍ਹਦਾ ਨਾ। ਚਾਅ ਦੇ ਵਿੱਚ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ, ਇਹ ਜਿਹੜੇ ਪੰਜਾਬ ਦੇ ਮੁੰਡੇ ਨੇ ਤੈਂ ਨਾ ਮੰਨਣ ਕਿਸੇ ਦੀ, ਬਟ ਪਿਆਰ ਨਾਲ ਜੋ ਮਰਜ਼ੀ ਕਰਾ ਲਓ। ਇਹ ਸ਼ਬਦ ਦੀ ਪ੍ਰੀਤ ਦਾ ਇਹ ਅਸਰ ਸਾਡੀ ਸਾਈਕੀ 'ਚ ਹੈ। ਉਹਨੂੰ ਅਸੀਂ ਦੁਬਾਰਾ ਲਿਆਵਾਂਗੇ ਤਾਂ ਸਤਾਰਾਂ ਸੌ ਪੈਂਹਠ ਵਾਂਗੂ ਅਸੀਂ ਦੁਬਾਰਾ ਕਰ ਸਕਦੇ ਹਾਂ। ਤੇ ਸਰਦਾਰ ਕਪੂਰ ਸਿੰਘ ਦੀ ਕੋਟ ਹੈ, ਕਿਉਂਕਿ ਅਸੀਂ ਅੱਜ ਦੇ ਮਾਹੌਲ ਵਿੱਚ ਉਹ ਸਮਝਾਂਗੇ ਤਾਂ ਥੋੜਾ ਜਿਹਾ ਹੋਰ ਬੈਟਰ ਪਤਾ ਲੱਗੂਗਾ। ਉਹ ਕਹਿੰਦੇ ਨੇ ਸਤਾਰਾਂ ਸੌ ਇੱਕੀ ਤੋਂ ਲੈ ਕੇ, ਮੈਂ ਉਹਦਾ ਨਾਲ ਨਾਲ ਅਨੁਵਾਦ ਕਰ ਰਿਹਾ, ਜਿਹੜਾ ਗੋਲਡਨ ਟੈਂਪਲ ਕੰਪਲੈਕਸ ਹੈਗਾ, ਉਹਦੇ ਵਿੱਚ ਜਿਹੜਾ ਸਿੱਖਾਂ ਦਾ ਸੈਂਟਰ ਬਣਿਆ ਹੋਇਆ ਸੀ, ਢਾਈ ਸੌ ਸਾਲ, ਸਤਾਰਾਂ ਸੌ ਇੱਕੀ ਤੋਂ ਲੈ ਕੇ, ਮਤਲਬ ਹੁਣ ਤੁਸੀਂ ਉਹਨੂੰ ਤਿੰਨ ਸੌ ਕਰ ਲਓ, ਕਿਉਂਕਿ ਸਰਦਾਰ ਕਪੂਰ ਸਿੰਘ ਹੋਣੀ ਉੱਨੀ ਸੌ ਸੱਤਰਵੀਂ ਵਿੱਚ ਲਿਖ ਰਹੇ ਨੇ, ਮਤਲਬ ਤਿੰਨ ਸੌ ਸਾਲ ਹੋ ਗਏ ਨੇ ਕਿ ਕੀ ਹੋ ਰਿਹਾ ਸਿੱਖਾਂ ਨੂੰ। His line is, Sikhs were declared as outlaw by the by the state. Outlaw ਬਣਾਤਾ ਸਟੇਟ ਨੇ ਸਾਨੂੰ। ਤਿੰਨ ਸੌ ਸਾਲਾਂ ਦਾ ਚੱਲ ਰਿਹਾ ਸਾਡੇ ਨਾਲ। Whether the Golden Temple, its adjuncts were reduced to the mass of ruins or they were forcibly occupied by the state. ਕਹਿੰਦੇ ਕਈ ਵਾਰ ਤਬਾਹੀ ਕਰਕੇ ਕਰਦੇ ਸੀ, ਕਈ ਵਾਰ ਮਾਰ ਕੇ ਕਰਦੇ ਸੀ। ਕੀ ਕਰਦੇ ਸੀ ਫਿਰ? Whether the Sikhs were a sovereign people or politically subjugated. ਕਹਿੰਦੇ ਜਿਹਨੂੰ ਅਸੀਂ ਰਤਨ ਸਿੰਘ ਭੰਗੂ ਦੀ ਵੋਕੈਬਲਰੀ ਚ ਆਖਦੇ ਆ, ਕਦੇ ਉਹ ਬਾਗੀ ਹੁੰਦੇ ਸੀ, ਭਾਵੇਂ ਬਾਦਸ਼ਾਹ ਹੁੰਦੇ ਸੀ, ਬਟ ਆਜ਼ਾਦ ਹੁੰਦੇ ਸੀ। ਇਸ ਕਰਕੇ ਸਰਕਾਰਾਂ ਇਹ ਕਰਦੀਆਂ ਸੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਹਰ ਵਾਰ ਰੂਲਰ ਬਣ ਜਾਓ। ਰੂਲ ਦਾ ਇੱਕ ਆਈਡੀਆ ਸਾਡਾ ਰਾਜ ਦਾ, ਕਈ ਵਾਰ ਅਸੀਂ ਉਹਨੂੰ ਤੇ ਨਰ ਉਥੱਪ ਬਿਥੱਪੈ, ਇਹ ਕਪੈਸਿਟੀ ਹੈਗੀ। ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਕਿ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਕਿਸ ਤੇ ਸੁਪ੍ਰਸੰਨ ਨੇ, ਉਹ ਇੱਕ ਲਾਈਨ ਹੈ, ਤੇ ਨਰ ਉਥੱਪ ਬਿਥੱਪੈ। ਕਹਿੰਦੇ ਉਹ ਦੁਲੀਚਿਆਂ ਤੇ ਬਹਿੰਦੇ ਨੇ, ਮਤਲਬ ਉਹ ਸੋਵਰਨ ਨੇ, ਉਹ ਰਾਜ ਖੋ ਵੀ ਸਕਦੇ ਨੇ, ਉਹ ਰਾਜ ਲੈ ਵੀ ਸਕਦੇ ਨੇ। ਇਸ ਤਰ੍ਹਾਂ ਦੀ ਗੱਲਾਂ ਗੁਰੂ ਗ੍ਰੰਥ ਸਾਹਿਬ 'ਚ ਨੇ ਤੇ ਉਹ ਪ੍ਰੋਫੈਸਰ ਸਰਦਾਰ ਕਪੂਰ ਸਿੰਘ ਉਹਨੂੰ ਇੰਟਰਪ੍ਰੀਟ ਕਰ ਰਹੇ ਨੇ, but they have never abandoned or compromised the position. ਦੋ ਪੋਜੀਸ਼ਨਸ ਨੇ। ਸਰਦਾਰ ਕਪੂਰ ਸਿੰਘ ਕਹਿੰਦੇ ਜੋ ਮਰਜ਼ੀ ਹੋ ਰਿਹਾ ਹੋਵੇ ਰਿਐਲਿਟੀ ਵਿੱਚ, ਜਿਹੜਾ ਸਿੱਖਾਂ ਦਾ ਪੰਥਕ ਸਮੂਹ ਆ, ਉਹ ਦੋ ਚੀਜ਼ਾਂ ਤੇ ਕੰਪਰੋਮਾਈਜ਼ ਕਦੇ ਨਹੀਂ ਕਰਦਾ। ਉਹ ਕੀ ਨੇ? ਪਹਿਲੀ, the Golden Temple, its adjuncts are the hub of the Sikh world, not as a matter of concession by any worldly power, but as the inherent right of the Sikh people, sui generis and inalienable. ਕਿਸੇ ਵੀ ਸਟੇਟ ਕੋਲੋਂ ਅਸੀਂ ਇਹ ਨਹੀਂ ਮੰਗਾਂਗੇ ਕਿ ਸਾਨੂੰ ਇਜਾਜ਼ਤ ਦਿਓ ਇੱਥੇ ਜਾਣ ਦੀ। ਕਹਿੰਦੇ ਇਹ ਸਿੱਖ ਕਦੇ ਨਹੀਂ ਮੰਗਦੇ, ਨਾ ਕਿਸੇ ਕਦੇ ਮੰਗਣੀ ਹੈ ਇਜਾਜ਼ਤ, ਇਹ ਸਾਡਾ ਰਾਈਟ ਹੈ। So every state knows this, by the way. ਤਾਂ ਹੀ ਉਹ ਆਪਣੀ ਸਟੇਟ ਆਪਣੇ ਤਰੀਕਿਆਂ ਨਾਲ ਉਹਨੂੰ ਹੁਣ ਤਾਂ ਸਬਜੂਗੇਟ ਨਹੀਂ ਕਰਦੇ, ਹੁਣ ਤਾਂ ਮੈਨੀਪੂਲੇਸ਼ਨ ਚੱਲ ਰਹੀ ਹੈ। You have seen it you know ਉਹਦੇ ਆਲੇ ਦੁਆਲੇ ਚੀਜ਼ਾਂ ਚੱਲਦੀਆਂ ਨੇ। ਉਹ ਮੈਨੀਪੂਲੇਸ਼ਨਸ ਪੋਲੀਟੀਕਲੀ ਵੀ ਹੁੰਦੀਆਂ ਨੇ, ਐਡਮਿਨਿਸਟ੍ਰੇਟਿਵਲੀ ਵੀ ਹੁੰਦੀਆਂ ਨੇ, ਥਰੂ ਸਟੈਚੂਟਰੀ ਬਾਡੀਜ਼ ਵੀ ਹੁੰਦੀਆਂ ਨੇ, ਜੋ ਹਿੰਦੁਸਤਾਨ ਦੇ ਲਾਜ਼ ਨੇ ਉਹਦੇ ਮੁਤਾਬਕ ਵੀ ਹੋ ਰਹੀਆਂ ਨੇ। ਸੈਕੰਡ ਗੱਲ, there is no ultimate dichotomy. ਇਹ ਬਹੁਤ ਜ਼ਰੂਰੀ ਗੱਲ ਹੈ ਚੁਰਾਸੀ ਦੇ ਸੰਬੰਧ ਵਿੱਚ ਸਮਝਣ ਦੀ। There is no ultimate dichotomy, ਕੋਈ ਦੋ ਚਿੱਤਾਪਨ ਨਹੀਂ ਹੈ ਸਾਡੇ in the true Sikh doctrine between this world and the next, ਇਹ ਲੋਕ ਜਾਂ ਪਰਲੋਕ। ਦੂਸਰੀ ਗੱਲ, the secular and the religious. ਸਾਡੇ ਲਈ ਕੋਈ ਨਾਸਤਿਕ ਆਸਤਿਕ ਦੀ ਗੱਲ ਨਹੀਂ ਆ, ਇਹ ਸਾਡੇ ਵਰਡ ਨਹੀਂ ਹੈਗੇ, ਇਹ ਸਾਡੇ ਸਿੱਖਾਂ ਤੇ ਪਾਏ ਗਏ ਨੇ ਤੇ ਕਪੂਰ ਸਿੰਘ ਹੋਣੀ ਬੜੇ ਕਲੀਅਰ ਨੇ ਇਹਦੇ ਬਾਰੇ। And the political and the spiritual. ਸਾਡੇ ਲਈ ਸਪਿਰਚੁਅਲ ਹੋਣਾ ਤੇ ਪੋਲੀਟੀਕਲ ਹੋਣਾ ਇਹ ਵੀ ਕੋਈ ਅਲੱਗ ਵੱਖ ਵੱਖ ਚੀਜ਼ਾਂ ਨਹੀਂ ਹੈ। ਕਹਿੰਦੇ ਦੋ ਚੀਜ਼ਾਂ ਨੂੰ ਸਟੇਟਸ ਦੀ ਸਮਝ ਆ ਗਈ ਹੈ ਕਿ ਉਹਨਾਂ ਨੂੰ ਪਤਾ ਜਿਹੜਾ ਸਿੱਖਾਂ ਦਾ ਖਾਲਸਾ ਦਾ ਤੀਸਰ ਮਜ਼ਹਬ ਆ, ਉਹ ਇਹ ਗੱਲਾਂ ਤੇ ਕੰਪਰੋਮਾਈਜ਼ ਨਹੀਂ ਕਰਦਾ।
ਸੈਕੰਡ ਗੱਲ, ਸਤਾਰਾਂ ਸੌ ਦਸ ਹੋਇਆ, ਸਤਾਰਾਂ ਸੌ ਪੈਂਹਠ ਹੋਇਆ, ਸਤਾਰਾਂ ਸੌ ਸੱਤਰ ਨੜਿੰਨਵੇਂ ਮਹਾਰਾਜਾ ਰਣਜੀਤ ਸਿੰਘ ਦਾ ਆਇਆ। ਉੱਥੇ ਕਲੀਅਰ ਆਸਕ ਹੈਗੀ ਤੇ ਬੜਾ ਕਲੀਅਰ ਹੈ ਕਿ ਕੁਝ ਕੁ ਜਣੇ ਇਹ ਕੰਮ ਕਰ ਰਹੇ ਨੇ, ਕੁਝ ਕੁ ਜਣੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ had survived all these exterminations. ਸ਼ਬਦ ਤੋਂ ਟ੍ਰੇਨਿੰਗ ਲੈ ਕੇ, ਸ਼ਸਤਰ ਦੀ ਵਿੱਦਿਆ ਲੈ ਕੇ, ਇੰਟਰਨਲ ਸਟਰੈਂਥ ਲੈ ਕੇ ਐਕਸਟਰਨਲ ਕੰਮ ਕਰ ਰਹੇ ਨੇ। ਉਹਨਾਂ ਨੂੰ ਵੀ ਪੂਰਾ ਪੇਨ ਆ। ਉਹਨਾਂ ਨੇ ਦੇਖਿਆ ਦਿੱਲੀ ਦੀ ਤੇ ਪੰਜਾਬ ਦੀ ਹਕੂਮਤ ਕੀ ਕੀ ਕਰ ਰਹੀ ਆ, ਬਟ ਉਹਨਾਂ ਦੀ ਵਿਜ਼ਨ ਦੀ ਕਲੈਰਿਟੀ ਕਿੰਨੀ ਹੈ ਤੇ ਸ਼ਬਦ ਦੀ ਕਲੈਰਿਟੀ ਕਿੰਨੀ ਹੈ ਕਿ ਆਪਣਾ ਫੋਕਸ ਰੱਖਿਆ।